ਵੱਲੋਂ ਜੀ ਜੈ ਹਿੰਦ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਆਰ ਕੇ ਖੋਸਲਾ ਜੀ, State President, Crime Control Reform Organisation। ਜੋ ਅੱਜ ਪਿੰਡ ਭਵਾਨੀਪੁਰ ਅੱਡੇ ਤੇ ਸਾਡੇ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਜਸਵੀਰ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਨਾਲ ਉਹਨਾਂ ਦੀਆਂ ਪਿੰਡ ਦੀਆਂ ਸੰਗਤਾਂ ਤੇ ਹੋਰ ਮੈਂਬਰ ਸਾਹਿਬਾਨਾਂ ਨੇ ਅੱਜ ਜੋ ਪ੍ਰਭੂ ਵਾਲਮੀਕੀ ਨਿਰੰਕਾਰ ਪਰਮਪਿਤਾ ਪਰਮੇਸ਼ਵਰ ਦੇ ਪ੍ਰਕਾਸ਼ ਪ੍ਰਗਟ ਦਿਹਾੜੇ ਤੇ ਜੋ ਅੱਜ ਲੰਗਰ ਲਗਾਇਆ ਗਿਆ, ਸਾਡੀ ਕ੍ਰਾਈਮ ਟੀਮ ਨੂੰ ਬੁਲਾਇਆ ਗਿਆ। ਅਸੀਂ ਪਿੰਡ ਭਵਾਨੀਪੁਰ ਅਤੇ ਕਪੂਰਥਲਾ ਦੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦੇ ਹਾਂ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ। ਸੋ ਸਾਡੇ ਮੇਰਾ ਇਹੀ ਕਹਿਣਾ ਜੀ, ਚਾਹੇ ਕੋਈ ਵੀ ਅਹ, ਗੁਰੂ, ਪੀਰ, ਪੈਗੰਬਰ, ਦੇਵੀ ਦੇਵਤਿਆਂ ਦੇ ਤਿਉਹਾਰ ਆਉਂਦੇ, ਇਸੇ ਤਰ੍ਹਾਂ ਜਿਸ ਤਰ੍ਹਾਂ ਅੱਜ ਸਾਡੇ ਸਮਾਜ ਪ੍ਰਤੀ ਜਿੰਨੇ ਵੀ ਮੇਰੇ ਮੈਂਬਰ ਸਾਹਿਬਾਨ ਨੇ, ਸਾਰਿਆਂ ਨੇ ਰਲ ਮਿਲ ਕੇ ਨਿਰੰਕਾਰ ਪ੍ਰਭੂ ਵਾਲਮੀਕੀ ਪਰਮੇਸ਼ਵਰ ਦੇ ਪ੍ਰਗਟ ਦਿਵਸ ਨੂੰ ਮੁੱਖ ਰੱਖਦਿਆਂ ਅੱਜ ਸੱਤ ਤਰੀਕ ਨੂੰ ਜੋ ਅਹ, ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਹਾੜਾ ਹੈ, ਉਸ ਨੂੰ ਮੁੱਖ ਰੱਖਦਿਆਂ ਪੂਰੇ ਪੰਜਾਬ ਦੇ ਵਿੱਚ ਪਿੰਡਾਂ ਪਿੰਡਾਂ ਦੇ ਵਿੱਚ ਮਨਾਏ ਜਾ ਰਹੇ ਨੇ। ਸੋ ਅਸੀਂ ਆਪਣੀ ਕ੍ਰਾਈਮ ਟੀਮ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ, ਵਧਾਈਆਂ ਦਿੰਦੇ ਹਾਂ ਤੇ ਸਾਡੇ ਜਸਵੀਰ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਕਪੂਰਥਲਾ ਤੋਂ, ਇਹਨਾਂ ਨੂੰ ਵੀ ਅਸੀਂ ਅਤੇ ਇਹਨਾਂ ਦੇ ਮੈਂਬਰ ਟੀਮ ਨੂੰ ਵੀ, ਆਰੇ ਪਿੰਡ ਵਾਲਿਆਂ ਨੂੰ ਵੀ ਬਹੁਤ-ਬਹੁਤ ਲੱਖ ਲੱਖ ਵਧਾਈ ਦਿੰਦੇ ਹਾਂ। ਸੋ ਅਸੀਂ ਇਹੀ ਮੰਗ ਰੱਖਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਹਰੇਕ ਗੁਰੂ ਮਹਾਰਾਜ ਦਾ, ਪੀਰ ਪੈਗੰਬਰ ਦਾ ਜੋ ਵੀ ਆ ਤਿਉਹਾਰ ਮਨਾਉਂਦੇ ਆ, ਕਿਸੇ ਵੀ ਤਰ੍ਹਾਂ ਆਪਾਂ ਉਹਨਾਂ ਦੇ ਜਨਮ ਦਿਨ, ਅਹ, ਜਯੰਤੀਆਂ ਮਨਾਉਂਦੇ ਆ, ਸਾਰੇ ਰਲ ਮਿਲ ਕੇ ਆਪਾਂ ਨੂੰ ਰਹਿਣਾ ਚਾਹੀਦਾ ਅਤੇ ਇਸੇ ਤਰ੍ਹਾਂ ਖੁਸ਼ੀਆਂ ਭਰਿਆ ਮਾਹੌਲ ਬਣਾਉਣਾ ਰੱਖ ਬਣਾਈ ਰੱਖਣਾ ਚਾਹੀਦਾ। ਉਹ ਨਵੀਂ ਜਨਰੇਸ਼ਨ, ਜਿੱਦਾਂ ਕਹਿ ਲਓ ਕਿ ਪੰਜਾਬ ਦੇ ਵਿੱਚ ਤਕਰੀਬਨ ਅੱਸੀ ਪਰਸੈਂਟ ਜਿਹੜੇ ਲੋਕ ਆ ਨਸ਼ਿਆਂ ਤੇ ਯੂਥ ਜਿਹੜਾ ਸਾਡਾ ਲੱਗ ਚੁੱਕਾ ਆ, ਉਹਦੇ ਵਿੱਚ ਸਰਕਾਰਾਂ ਦਾ ਵੀ ਬਹੁਤ ਹੱਥ ਹੈਗਾ ਆ। ਸਰਕਾਰਾਂ ਜਿਹੜੀਆਂ ਧਿਆਨ ਨਹੀਂ ਦਿੰਦੀਆਂ। ਸੋ ਅਸੀਂ ਚਾਹੁੰਦੇ ਆ ਕਿ ਇਦਾਂ ਦੇ ਸਾਡੇ ਸੰਗਠਨ ਬਣਨੇ ਚਾਹੀਦੇ ਆ, ਪਿੰਡਾਂ ਦੇ ਵਿੱਚ ਸੰਗਠਨ ਬਣਨੇ ਚਾਹੀਦੇ, ਬਲਾਕ ਦੇ ਵਿੱਚ, ਡਿਸਟ੍ਰਿਕਟ ਦੇ ਵਿੱਚ ਸੰਗਠਨ ਇਦਾਂ ਦੇ ਬਣਨੇ ਚਾਹੀਦੇ ਆ ਕਿ ਜੋ ਕਿ ਪ੍ਰਸ਼ਾਸਨ ਦੇ ਨਾਲ ਰਲ ਕੇ ਜੋ ਕਿ ਜਿਹੜਾ ਯੂਥ ਆ ਉਹਨੂੰ ਅਵੇਅਰਨੈਸ ਕੀਤਾ ਜਾਵੇ। ਪਿੰਡਾਂ ਪਿੰਡਾਂ ਦੇ ਵਿੱਚ ਨਸ਼ਾ ਵਿਰੋਧੀ ਕੈਂਪ ਲੱਗਣੇ ਚਾਹੀਦੇ ਆ। ਇੱਕ ਪਿੰਡ ਦਾ ਮੁਖੀ ਸਰਪੰਚ ਹੁੰਦਾ, ਉਹਨੂੰ ਜਿਹੜੇ ਪੰਚ ਆ ਉਹਨਾਂ ਨੂੰ ਹਰ ਮਹੀਨੇ ਇੱਕ ਅਵੇਅਰਨੈਸ ਕੈਂਪ ਪਿੰਡਾਂ ਪਿੰਡਾਂ ਵਿੱਚ ਵੀ ਲਾਉਣਾ ਚਾਹੀਦਾ ਕਿ ਸਾਡੇ ਪਿੰਡ ਦਾ ਜਿਹੜਾ ਯੂਥ ਹੈ ਇਹ ਨਸ਼ਾ ਤੋਂ ਬਚ ਸਕੇ, ਕੰਮ ਕਾਰ ਵੱਲ ਅ, ਧਿਆਨ ਦੇਣ, ਆਪਣੀ ਸਿਹਤ ਵੱਲ ਧਿਆਨ ਦੇਣ।
ਸਰ, ਜਿਹੜੀ ਤੁਹਾਡੀ ਸੰਸਥਾ ਹੈਗੀ ਆ, ਉਹ ਤੁਹਾਡੇ ਵੱਲੋਂ ਕੀ ਉਹਨਾਂ ਨੂੰ ਮੈਸੇਜ ਦਿੱਤਾ ਜਾਂਦਾ?
ਦੇਖੋ,
ਕੈਂਪ ਕੀ ਅਵੇਅਰਨੈਸ ਤੁਸੀਂ ਬੱਚਿਆਂ ਉਹਨਾਂ ਨੂੰ ਦਿੰਦੇ, ਪਿੰਡਾਂ 'ਚ ਕੋਈ ਮੈਸੇਜ ਦਿੰਦੇ?
ਜੀ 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 ਮੈਂ already President, Punjab Crime Control Reform Organisation All India ਦਾ ਆਰ ਕੇ ਖੋਸਲਾ। ਮੈਂ ਪੂਰੇ ਪੰਜਾਬ ਦੇ ਵਿੱਚ ਅਸੀਂ ਵਰਕ ਕਰਦੇ ਪਏ ਆ। ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਕੁਝ ਸਾਲਾਂ ਦੇ ਆਉਣ ਵਾਲੇ ਸਾਲਾਂ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਪਿੰਡ ਪੱਧਰ ਤੇ ਸਾਡੀਆਂ ਮੀਟਿੰਗਾਂ, ਪਿੰਡ ਪੱਧਰ ਤੇ ਸਾਡੇ ਕ੍ਰਾਈਮ ਕੰਟਰੋਲ ਦੀ ਜਿਹੜੀ ਟੀਮ ਆ, ਉਹ ਪਿੰਡਾਂ ਪਿੰਡਾਂ ਦੇ ਵਿੱਚ ਜਾਗਰੂਕ ਕਰਾਂਗੇ ਔਰ ਸੰਦੇਸ਼ ਇਹੀ ਲਾਵਾਂਗੇ ਕਿ ਕ੍ਰਾਈਮ ਨੂੰ ਖਤਮ ਕਰਨ ਲਈ ਅਸੀਂ ਪੂਰਾ ਉਪਰਾਲਾ ਕਰ ਰਹੇ ਹਾਂ। ਸੋਸ਼ਲ ਮੀਡੀਆ ਤੇ ਹਾਲੇ ਅਸੀਂ ਘੱਟ ਵਰਕ ਕਰਦੇ ਪਏ ਹਾਂ, ਹੁਣ ਸਾਡਾ ਸਮਾਂ ਆ ਗਿਆ ਕਿ ਅਸੀਂ ਸੋਸ਼ਲ ਮੀਡੀਆ ਤੇ ਵੀ ਵਰਕ ਕਰਾਂਗੇ। ਸੋ ਸਾਡੇ ਨਾਲ ਸਾਡੇ ਆਲ ਇੰਡੀਆ ਦੇ ਚੀਫ ਯੁਧਿਸ਼ਟਰ ਰਾਣਾ ਜੀ ਵੀ ਅੱਜ ਸਾਡੇ ਨਾਲ ਮੌਜੂਦ ਨੇ। ਸਾਡੇ ਨਾਲ ਵਾਈਸ ਪ੍ਰੈਜ਼ੀਡੈਂਟ ਐਸ ਕੇ ਸਾਹਿਬ ਅਮਰਜੀਤ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਆਪਣੇ ਜਸਵੀਰ ਸਿੰਘ ਜੀ, ਸਟੇਟ ਵਾਈਸ ਕੋਆਰਡੀਨੇਟਰ ਹੀਰਾ ਲਾਲ ਖੋਸਲਾ ਜੀ, ਅਜੇ ਬੱਬਰ ਜੀ ਪਠਾਨਕੋਟ ਤੋਂ ਸ਼ਿਵ ਸੈਨਾ ਦੇ ਸਾਡੇ ਨਾਲ ਮੌਜੂਦ ਨੇ। ਅਸੀਂ ਆਉਣ ਵਾਲੇ ਸਮੇਂ 'ਚ, ਇਹ ਵੀ ਸਾਡੇ ਜਨਰਲ ਸੈਕਟਰੀ ਨੇ, ਮਹਾਸਚਿਵ ਨੇ ਪੰਜਾਬ ਦੇ, ਅਸੀਂ ਰਲ ਕੇ ਟੀਮ ਨੂੰ ਅੱਗਾ ਅੱਗੇ ਕਰ ਰਹੇ ਹਾਂ। ਸੋ ਅਸੀਂ ਚਾਹੁੰਦੇ ਹਾਂ ਕਿ ਨਸ਼ਾ ਵਿਰੋਧੀ ਜਿਹੜਾ ਯੂਥ ਨੂੰ ਅਸੀਂ ਅਵੇਅਰਨੈਸ ਕਰੀਏ। ਸੋ ਸਾਡੇ ਨਾਲ ਸਾਡੇ ਚੀਫ ਸਾਹਿਬ ਵੀ ਕੁਝ ਵਿਚਾਰ ਦੱਸਣਗੇ ਤੁਹਾਨੂੰ ਅ, ਤੁਹਾਡੇ ਮੀਡੀਆ ਦੇ ਥਰੂ।
मैं सबसे पहले तो पंजाब की सभी जनता का दिल की गहराइयों से धन्यवाद करता हूं और मेरे साथ बैठे हुए पंजाब के State President, Crime Control Reform Organisation All India, Shri Roopchand Khosla ji, अ, हमारे साथ बैठे हुए डिस्ट्रिक्ट कपूरथला के प्रेसिडेंट जसवीर सिंह, हमारे साथ बैठे हुए अपने एस के अमरजीत सिंह, स्टेट वाइस प्रेसिडेंट, हमारे साथ बैठे हुए अपने हीरा लाल जी और हमारे साथ एक बब्बर जी, जो शिवसेना के अ, प्रमुख I T cell के प्रवक्ता है।
ਜਸਵੀਰ ਸਿੰਘ। ਹੀਰਾ ਲਾਲ। ਬੱਬਰ ਜੀ, ਅਜੇ ਬੱਬਰ।
मैं सभी का धन्यवाद करना चाहता हूँ। मैं आपके चैनल के माध्यम से बताना चाहता हूँ कि अ, भगवान वाल्मीकि का अ, सात तारीख को जयंती है, तो मेरी ओर से सभी को, अ, पंजाब वासियों को, पूरे देशवासियों को, प्रदेशवासियों को हर हर वाल्मीकि, हर घर वाल्मीकि। तो मैं अपनी ओर से एक ही मैसेज देना चाहता हूँ कि हमारी टीम जो है क्राइम कंट्रोल के ऊपर काम कर रही है। हमारा जो मैसेज यही रहेगा कि हम अपनी टीम के माध्यम से हर एक गांव में, हर घर घर में जाके एक अपना संगठन तैयार करेंगे। जो भी पंजाब में जो भी अ, जो भी नशा के नशा जो बच्चे कर रहे हैं आज की डेट में, जो भी काफ़ी ज़्यादा अ, नशे में जुड़े हुए हैं, हम यही चाहते हैं कि हर एक बच्चे को हम एक या तो उसको रिहेबिलिटी सेंटर में डालेंगे। अगर कुछ एक को मैं आपके चैनल के माध्यम से बताना चाहता हूँ कि जो भी ऐसे बच्चे हैं, जो चाहे बड़े हैं बच्चे हैं, जो भी है, अगर उनके पास, उनकी फैमिली के पास अगर फंडिंग की दिक्कत है तो हम उसमें फंडिंग करने के लिए तैयार हैं। अगर किसी को रिहेबिलिटी जाना है तो उसके लिए भी हमारे साथ हमारे पास प्रबंध है। तो मैं आपके चैनल के माध्यम से एक बार फिर आपके सामने Yudhishthir Rana, Crime Control Reform Organisation Bureau Chief, All India, State President, Himachal Pradesh.